ਜਲੰਧਰ ਤੋਂ ਆਪ ਦੇ ਵਿਧਾਇਕ ਰਮਨ ਅਰੋੜਾ ਦੇ ਮਾਮਲੇ ਵਿੱਚ ਕਈ ਹੋਰ ਵੱਡੇ ਖੁਲਾਸੇ ਹੋਣ ਦੇ ਅਸਾਰ ਨੇ। ਵਿਜੀਲੈਂਸ ਨੇ ਕੱਲ ਪੰਜ ਦਿਨਾਂ ਦਾ ਪੁਲਿਸ ਰਿਮਾਂਡ ਹਾਸਲ ਕਰ ਲਿਆ ਔਰ ਸੂਤਰ ਇਹ ਦੱਸਦੇ ਨੇ ਵੀ ਜਦੋਂ ਵਿਧਾਇਕ ਰਮਨ ਅਰੋੜਾ ਤੇ ਏਟੀਪੀ ਸੁਖਦੇਵ ਵਸ਼ਿਸ਼ਟ ਨੂੰ ਆਹਮੋ ਸਾਹਮਣੇ ਬਣਾ ਬਿਠਾ ਕੇ ਵਿਜੀਲੈਂਸ ਨੇ ਪੁੱਛ ਪੜਤਾਲ ਕੀਤੀ ਤੇ ਕਈ ਵੱਡੇ ਖੁਲਾਸੇ ਹੋਏ। ਵਿਜੀਲੈਂਸ ਅੱਗੇ ਦਹਿਸ਼ਤ ਮਹਿਸੂਸ ਕਰ ਰਹੇ ਅਰੋੜਾ ਤੇ ਵਸ਼ਿਸ਼ਟ ਨੂੰ ਕਈਆਂ ਸੱਚਾਈਆਂ ਨੂੰ ਉਹਨਾਂ ਮੂਹਰੇ ਰੱਖਣਾ ਪਿਆ, ਜਿਹਨੂੰ ਸੁਣ ਕੇ ਪਤਾ ਲੱਗਾ ਵਿਜੀਲੈਂਸ ਦੇ ਅਧਿਕਾਰੀ ਵੀ ਬੜੇ ਹੈਰਾਨ ਸਨ। ਵਿਜੀਲੈਂਸ ਨੇ ਇਸ ਮਾਮਲੇ ਵਿੱਚ ਜਿਹੜੀ ਹੁਣ ਤੱਕ ਦੀ ਪੜਤਾਲ ਕੀਤੀ, ਉਹਦੇ ਤੋਂ ਸੰਕੇਤ ਮਿਲੇ ਨੇ ਵੀ ਕਈ ਹੋਰ ਇਸ ਕਰਪਸ਼ਨ ਦੀ ਕੁੜਿੱਕੀ 'ਚ ਫਸ ਸਕਦੇ ਨੇ, ਜਿਹਦੇ ਵਿੱਚ ਜਲੰਧਰ ਨਗਰ ਨਿਗਮ ਦੇ ਅਧਿਕਾਰੀ ਵੀ ਹੋ ਸਕਦੇ ਨੇ ਔਰ ਨਾਲ ਦੀ ਨਾਲ ਵਿਧਾਇਕ ਰਮਨ ਅਰੋੜਾ ਦੇ ਰਿਸ਼ਤੇਦਾਰ ਤੇ ਉਹਦੇ ਪੀਏ ਸ਼ੀਏ ਜਿਹੜੇ ਨੇ, ਉਹ ਵੀ ਇਸ ਕੁੜਿੱਕੀ 'ਚ ਆ ਸਕਦੇ ਨੇ। ਵਿਜੀਲੈਂਸ ਨੇ ਬੜਾ ਇੱਕ ਲੰਬਾ ਚੌੜਾ ਜਾਲ ਵਿਛਾਇਆ ਔਰ ਇਹ ਵੀ ਪਤਾ ਲੱਗਾ ਵੀ ਰਮਨ ਅਰੋੜਾ ਦੇ ਕੁਝ ਨਜ਼ਦੀਕੀ ਜਿਹੜੇ ਰੂਪੋਸ਼ ਹੋ ਗਏ ਨੇ, ਉਹਨਾਂ ਦੀ ਤਲਾਸ਼ ਵੀ ਕੀਤੀ ਜਾ ਰਹੀ ਹੈ। ਬੜੀ ਰੋਚਕ ਜਾਣਕਾਰੀ ਮਿਲੀ ਹੈ। ਵਿਜੀਲੈਂਸ ਨੇ ਜਦੋਂ ਵਸ਼ਿਸ਼ਟ ਤੇ ਅਰੋੜੇ ਨੂੰ ਆਹਮੋ ਸਾਹਮਣੇ ਬਿਠਾ ਕੇ ਪੁੱਛ ਪੜਤਾਲ ਕੀਤੀ ਤੇ ਵਸ਼ਿਸ਼ਟ ਨੇ ਕਿਹਾ ਵੀ ਕਰਦਾ ਕਰਾਉਂਦਾ ਤੇ ਸਾਰਾ ਕੁਝ ਵਿਧਾਇਕ ਅਰੋੜਾ ਹੀ ਸੀ, ਮੈਨੂੰ ਤੇ ਮੋਹਰਾ ਬਣਾਇਆ ਜਾਂਦਾ। ਵਸ਼ਿਸ਼ਟ ਨੇ, ਏਟੀਪੀ ਨੇ ਕਿਹਾ ਵੀ ਵਿਧਾਇਕ ਮੈਨੂੰ ਆਪਣੇ ਘਰ ਬੁਲਾ ਕੇ ਇਹ ਕਹਿੰਦਾ ਸੀ ਵੀ ਫਲਾਣੇ ਦੀ ਬਿਲਡਿੰਗ ਬਾਰੇ ਨੋਟਿਸ ਜਾਰੀ ਕੀਤਾ ਜਾਵੇ ਔਰ ਇਹ ਵੀ ਵਸ਼ਿਸ਼ਟ ਨੇ ਮੰਨਿਆ ਵੀ ਉਹਦਾ ਐਮਐਲਏ ਦੇ ਘਰ ਆਉਣਾ ਜਾਣਾ ਆਮ ਸੀ। ਔਰ ਇਹ ਵੀ ਗੱਲ ਵਸ਼ਿਸ਼ਟ ਨੇ ਵਿਜੀਲੈਂਸ ਦੇ ਅਧਿਕਾਰੀਆਂ ਮੂਹਰੇ ਔਰ ਖਾਸ ਕਰਕੇ ਰਮਨ ਅਰੋੜੇ ਦੇ ਮੂੰਹ ਤੇ ਕਹੀ ਵੀ ਮੇਰੇ ਕੋਲੋਂ ਤੇ ਨੋਟਿਸ ਜਾਰੀ ਕਰਾਏ ਜਾਂਦੇ ਸੀ, ਪੈਸਾ ਧੇਲਾ ਤੇ ਸਾਰਾ ਵਿਧਾਇਕ ਹੀ ਵਸੂਲਦਾ ਸੀ। ਸੂਤਰਾਂ ਅਨੁਸਾਰ ਜਦੋਂ ਇਹ ਸਾਰਾ ਕੁਝ ਵਸ਼ਿਸ਼ਟ ਬੋਲ ਰਿਹਾ ਸੀ ਤੇ ਫਿਰ ਰਮਨ ਅਰੋੜਾ ਵੀ ਬੋਲਿਆ। ਉਹਨੇ ਕਿਹਾ ਵੀ ਏਟੀਪੀ ਵਸ਼ਿਸ਼ਟ ਆਪਣੇ ਆਪ ਨੂੰ ਬਚਾਉਣ ਲਈ ਝੂਠ ਬੋਲ ਰਿਹਾ, ਸਾਰਾ ਪੈਸਾ ਇਹ ਲੈਂਦਾ ਸੀ ਔਰ ਮੇਰੇ ਤੇ ਜਿਹੜੇ ਇਲਜ਼ਾਮ ਲਾਏ ਜਾ ਰਹੇ ਨੇ ਪੈਸਾ ਲੈਣ ਦੇ, ਪੂਰੀ ਤਰ੍ਹਾਂ ਗਲਤ ਨੇ। ਇਹ ਸਾਰੀ ਗੱਲਬਾਤ ਨੂੰ ਵਿਜੀਲੈਂਸ ਦੇ ਅਧਿਕਾਰੀ ਬੜੀ ਅਧਿਕਾਰੀ ਬੜੀ ਨੀਝ ਨਾਲ ਸੁਣ ਰਹੇ ਸੀ ਔਰ ਇਹ ਸਾਰੀ ਗੱਲਬਾਤ ਰਿਕਾਰਡ ਤੇ ਲਿਆ ਰਹੇ ਸੀ। ਔਰ ਇਹ ਵੀ ਜਾਣਕਾਰੀ ਮਿਲੀ ਹੈ ਵੀ ਅਰੋੜੇ ਦੇ ਦੋ ਪੀਏ ਨੇ ਜਿਹੜੇ, ਉਹਨਾਂ ਤੋਂ ਵੀ ਵਿਜੀਲੈਂਸ ਪੁੱਛ ਪੜਤਾਲ ਕਰ ਰਹੀ ਹੈ। ਇਸੇ ਤਰ੍ਹਾਂ ਅਰੋੜੇ ਦੇ ਕੁਝ ਰੂਪੋਸ਼ ਹੋਏ ਸਾਥੀਆਂ ਨੂੰ ਵੀ ਲੱਭਿਆ ਜਾ ਰਿਹਾ ਤੇ ਵਿਜੀਲੈਂਸ ਅਰੋੜਾ ਦੇ ਕੁਝ ਨਜ਼ਦੀਕੀਆਂ ਤੇ ਨਗਰ ਨਿਗਮ ਦੇ ਕੁਝ ਅਧਿਕਾਰੀਆਂ ਨੂੰ ਵੀ ਹਿਰਾਸਤ ਵਿੱਚ ਲੈ ਕੇ ਪੁੱਛ ਪੜਤਾਲ ਕਰਨ ਦੀ ਤਿਆਰੀ ਕੱਸੀ ਬੈਠੀ ਹੈ। ਇਹ ਵੀ ਪਤਾ ਲੱਗਾ ਵੀ ਅਰੋੜਾ ਦੇ ਕੁਝ ਰਿਸ਼ਤੇਦਾਰ ਜਿਹੜੇ ਨੇ, ਉਹਨਾਂ ਤੱਕ ਵੀ ਵਿਜੀਲੈਂਸ ਪਹੁੰਚੇਗੀ, ਉਹਨਾਂ ਦੀ ਵੀ ਪੁੱਛ ਪੜਤਾਲ ਕੀਤੀ ਜਾ ਸਕਦੀ ਹੈ। ਔਰ ਖਾਸ ਕਰਕੇ ਵਿਜੀਲੈਂਸ ਇਹ ਪਤਾ ਲਾਉਣ ਦਾ ਯਤਨ ਕਰ ਰਹੀ ਹੈ ਵੀ ਨੋਟਿਸ ਜਾਰੀ ਕਰਕੇ ਜਿਹੜੀਆਂ ਵਸੂਲੀਆਂ ਕੀਤੀਆਂ ਜਾਂਦੀਆਂ ਸੀ, ਉਹ ਵਸੂਲੀਆਂ ਦੀ ਰਾਸ਼ੀ ਰਮਨ ਅਰੋੜਾ ਨੇ ਕਿੱਥੇ ਨਿਵੇਸ਼ ਕੀਤੀ ਹੈ, ਰਮਨ ਅਰੋੜਾ ਨੇ ਕਿੱਥੇ-ਕਿੱਥੇ ਜਾਇਦਾਦਾਂ ਖਰੀਦੀਆਂ ਨੇ, ਉਹਦੀ ਵੀ ਨਿਸ਼ਾਨਦੇਹੀ ਕੀਤੀ ਜਾ ਰਹੀ ਹੈ। ਔਰ ਇਹ ਵੀ ਕਿਹਾ ਜਾ ਰਿਹਾ ਵੀ ਕੁਝ ਖਾਲੀ ਨੋਟਿਸ ਵੀ ਰਮਨ ਅਰੋੜਾ ਦੇ ਘਰੋਂ ਬਰਾਮਦ ਹੋਏ ਨੇ। ਛੇ ਲੱਖ ਨਕਦੀ ਵੀ ਮਿਲੀ ਹੈ ਤੇ ਗੋਲਡ ਤੇ ਚਾਂਦੀ ਵੀ ਆਪਰਾ ਜਿਹੜੀ ਹੈ ਵਿਜੀਲੈਂਸ ਨੇ ਆਪਣੀ ਕਸਟਡੀ 'ਚ ਲਈ ਹੈ, ਜ਼ਬਤ ਕੀਤੀ ਹੈ। ਔਰ ਇੱਕ ਹੋਰ ਅਹਿਮ ਜਾਣਕਾਰੀ ਮਿਲੀ ਹੈ ਵੀ ਫਿਲਹਾਲ ਤੇ ਵਿਜੀਲੈਂਸ ਗਰਾਊਂਡ ਬਣਾ ਰਹੀ ਹੈ, ਪਰ ਇਹਦੇ ਵਿੱਚੋਂ ਇਹ ਵੀ ਲੱਭ ਰਹੀ ਹੈ ਵਿਜੀਲੈਂਸ ਵੀ ਕੀ ਰਮਨ ਅਰੋੜਾ ਵਿਰੁੱਧ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਵੀ ਕੇਸ ਬਣਦਾ ਹੈ, ਇਹਦੇ ਤੇ ਵੀ ਵਿਚਾਰ ਕੀਤਾ ਜਾ ਰਿਹਾ। ਸੋ ਇਹ ਸਾਰੀ ਗੱਲ ਤੋਂ ਲੱਗਦਾ ਵੀ ਵਿਜੀਲੈਂਸ ਦੀ ਜਿਹੜੀ ਪੜਤਾਲ ਜਿਉਂ-ਜਿਉਂ ਅੱਗੇ ਵਧ ਰਹੀ ਹੈ, ਜਿਉਂ-ਜਿਉਂ ਅਰੋੜਾ ਤੇ ਵਸ਼ਿਸ਼ਟ ਬੋਲ ਰਹੇ ਨੇ, ਖੁਲਾਸੇ ਕਰ ਰਹੇ ਨੇ, ਭਾਵੇਂ ਇੱਕ ਦੂਸਰੇ ਦੇ ਵਿਰੁੱਧ ਦੋਸ਼ ਲਾ ਰਹੇ ਨੇ, ਪਰ ਉਹਨਾਂ ਦੋਸ਼ਾਂ ਵਿੱਚੋਂ ਵਿਜੀਲੈਂਸ ਜਿਹੜੀ ਸੱਚਾਈ ਲੱਭਣ ਦਾ ਯਤਨ ਕਰ ਰਹੀ ਹੈ, ਇਸ ਤੋਂ ਬਾਅਦ ਕੁਝ ਹੋਰ ਵੀ ਕੜਿੱਕੀ ਚ ਆ ਸਕਦੇ ਨੇ। ਦੂਸਰੇ ਪਾਸੇ ਜੋ ਪਤਾ ਲੱਗਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੁਦ ਇਸ ਸਾਰੀ ਪੜਤਾਲੀਆ ਪ੍ਰਕਿਰਿਆ ਉੱਪਰ ਅੱਖ ਰੱਖ ਰਹੇ ਨੇ ਔਰ ਖਾਸ ਕਰਕੇ ਇਹ ਵੀ ਪਤਾ ਲੱਗਾ ਵੀ ਉਹ ਵਿਜੀਲੈਂਸ ਦੇ ਜਿਹੜੇ ਅਧਿਕਾਰੀ ਪੜਤਾਲ ਕਰ ਰਹੇ ਨੇ, ਉਹਨਾਂ ਉੱਪਰ ਵੀ ਕਾਂ ਅੱਖ ਰੱਖ ਰਹੇ ਨੇ। ਔਰ ਇਸ ਸਾਰੀ ਪ੍ਰਕਿਰਿਆ ਦੌਰਾਨ ਇਹ ਵੀ ਜਾਣਕਾਰੀ ਮਿਲੀ ਹੈ ਵੀ ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕ ਤੇ ਮੰਤਰੀ ਚੁਕੰਨੇ ਹੋ ਗਏ ਨੇ ਤੇ ਸੂਤਰ ਤੇ ਇਹ ਵੀ ਦੱਸਦੇ ਨੇ ਵੀ ਕੁਝ ਹੋਰ ਵਿਧਾਇਕਾਂ ਦੀਆਂ ਸ਼ਿਕਾਇਤਾਂ ਵੀ ਮੁੱਖ ਮੰਤਰੀ ਦਫ਼ਤਰ ਪੁੱਜੀਆਂ ਨੇ, ਜਿਹਦੀ ਬੜੀ ਗੰਭੀਰਤਾ ਨਾਲ ਪੜਚੋਲ ਕੀਤੀ ਜਾ ਰਹੀ ਹੈ ਔਰ ਆਉਣ ਵਾਲੇ ਦਿਨਾਂ ਵਿੱਚ ਕੋਈ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ।